ਦਾ ਮੰਨਿਆ ਭਾਣਾ ਰਤਾ ਨਹੀਂ ਡੋਲਦੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਸਾਰੇ ਜਾਣਦੇ ਹਾਂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ। ਸੋ ਉਹਨਾਂ ਦੀ ਇਸ ਲਾਸਾਨੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਸਾਡੇ ਲਿਖਾਰੀ ਕਰਨੈਲ ਅਟਵਾਲ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕੁਝ ਲਾਈਨਾਂ ਸਾਨੂੰ ਲਿਖ ਕੇ ਭੇਜੀਆਂ ਨੇ। ਆਓ ਆਪਾਂ ਸਾਰੇ ਇਹ ਲਾਈਨਾਂ ਪੜ੍ਹੀਏ ਤੇ ਸੁਣੀਏ। ਕਹਿੰਦੇ, ਦੁਨੀਆ ਨੂੰ ਮੌਤ ਵਾਲੇ ਡਰ ਵਿੱਚੋਂ ਕੱਢਿਆ, ਦੁਨੀਆ ਨੂੰ ਮੌਤ ਵਾਲੇ ਡਰ ਵਿੱਚੋਂ ਕੱਢਿਆ, ਜ਼ਾਲਮਾਂ ਨੇ ਜ਼ੁਲਮ ਵਾਲਾ ਅੰਤ ਨਾ ਕੋਈ ਛੱਡਿਆ। ਕਿਵੇਂ ਸ਼ਾਂਤੀ 'ਚ ਰਹਿਣਾ ਇਹ ਭੇਤ ਸਾਰੇ ਖੋਲ੍ਹਦੇ, ਤੱਤੀ ਤਵੀ ਉੱਤੇ ਬੈਠੇ ਗੁਰੂ ਸਤਨਾਮ ਬੋਲਦੇ। ਰੱਬ ਦੀ ਰਜ਼ਾ 'ਚ ਜਿਉਣਾ ਗੁਰੂ ਸਾਨੂੰ ਦੱਸ ਗਏ, ਸੱਚ ਦੇ ਗੀਤ ਗਾਉਂਦੇ ਗਾਉਂਦੇ ਸਵਰਗਾਂ 'ਚ ਵੱਸ ਗਏ। ਸੀਸ ਉੱਤੇ ਤੱਤੀ ਰੇਤ ਪੈਂਦੀ ਰਤਾ ਨਹੀਂ ਡੋਲਦੇ, ਤੱਤੀ ਤਵੀ ਉੱਤੇ ਬੈਠੇ ਗੁਰੂ ਸਤਨਾਮ ਬੋਲਦੇ। ਕਹਿੰਦੇ ਪਹਿਲੇ ਸ਼ਹੀਦ ਹੋਏ ਇਹ ਸਿੱਖ ਇਤਿਹਾਸ 'ਚ, ਪਹਿਲੇ ਸ਼ਹੀਦ ਹੋਏ ਇਹ ਸਿੱਖ ਇਤਿਹਾਸ ਵਿੱਚ, ਇਹਨਾਂ ਵੱਖਰੀ ਰੀਤ ਚਲਾਈ ਸਿੱਖ ਇਤਿਹਾਸ ਵਿੱਚ। ਵੇਖ ਕੇ ਦੰਗ ਰਹਿ ਜਾਣ ਪੰਨੇ ਜੋ ਫਰੋਲਦੇ, ਤੱਤੀ ਤਵੀ ਉੱਤੇ ਬੈਠੇ ਗੁਰੂ ਸਤਨਾਮ ਬੋਲਦੇ। ਕਹਿੰਦੇ ਜ਼ਬਰ ਜ਼ੁਲਮ ਦਾ ਟਾਕਰਾ ਕੀਤਾ ਗੁਰੂ ਸਾਹਿਬ ਨੇ, ਜ਼ਬਰ ਜ਼ੁਲਮ ਦਾ ਟਾਕਰਾ ਕੀਤਾ ਗੁਰੂ ਸਾਹਿਬ ਨੇ, ਕਿੱਡਾ ਵੱਡਾ ਸਬਰ ਪਿਆਲਾ ਪੀਤਾ ਗੁਰੂ ਸਾਹਿਬ ਨੇ। ਅਟਵਾਲ ਪਾਪੀ ਸੱਚ ਨੂੰ ਰਹੇ ਸੀ ਝੂਠ ਨਾਲ ਤੋਲਦੇ, ਤੱਤੀ ਤਵੀ ਉੱਤੇ ਬੈਠੇ ਗੁਰੂ ਸਤਨਾਮ ਬੋਲਦੇ, ਤੱਤੀ ਤਵੀ ਉੱਤੇ ਬੈਠੇ ਗੁਰੂ ਸਤਨਾਮ ਬੋਲਦੇ। ਸੋ ਦੋਸਤੋ, ਇਹ ਸੁਣਦਿਆਂ ਹੀ ਸਾਡੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ ਕਿ ਗੁਰੂ ਸਾਹਿਬ ਨੂੰ ਤਸੀਹੇ ਦੇ ਕੇ ਤੱਤੀ ਤਵੀ ਤੇ ਬਿਠਾ ਕੇ ਤੇ ਤੱਤਾ ਰੇਤਾ ਸੀਸ ਤੇ ਪਾ ਕੇ ਸ਼ਹੀਦ ਕੀਤਾ ਗਿਆ। ਪਰ ਬੇਸ਼ੱਕ ਬਾਹਰੋਂ ਜਿੰਨੀ ਮਰਜ਼ੀ ਕਹਿਰ ਦੀ ਗਰਮੀ ਵਰਸਾਈ ਜਾ ਰਹੀ ਸੀ, ਪਰ ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਅੰਦਰ ਉਸ ਪਰਮੇਸ਼ਰ ਦੇ ਨਾਮ ਦੀ ਠੰਡਕ ਸੀ, ਜਿਨ੍ਹਾਂ ਨੂੰ ਕਿ ਦੁਨੀਆ ਦੀ ਕੋਈ ਵੀ ਤਾਕਤ ਭਖਾ ਨਹੀਂ ਸਕੀ। ਸੋ ਆਓ ਸਾਡੇ ਗੁਰੂ ਸਾਹਿਬਾਨਾਂ ਦੇ ਪਾਏ ਪੂਰਨਿਆਂ ਤੇ ਚੱਲੀਏ। ਜਿੱਥੇ ਅਸੀਂ ਇਹਨਾਂ ਦਿਨਾਂ ਤੇ ਉਹਨਾਂ ਦੀਆਂ ਸ਼ਹੀਦੀਆਂ ਨੂੰ ਯਾਦ ਕਰਦੇ ਹਾਂ, ਉੱਥੇ ਉਹਨਾਂ ਦੁਆਰਾ ਦਿੱਤੀ ਹੋਈ ਸਿੱਖਿਆ ਤੇ ਅਮਲ ਵੀ ਕਰੀਏ ਤੇ ਖਾਸ ਕਰਕੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਜਿਨ੍ਹਾਂ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਹੈ, ਸੋ ਉਸ ਬਾਣੀ ਨੂੰ ਆਪਣਾ ਆਧਾਰ ਬਣਾਈਏ। ਉਸ ਬਾਣੀ ਨਾਲ ਜੁੜ ਕੇ ਅਸੀਂ ਸਾਡੇ ਗੁਰੂ ਪੀਰਾਂ ਦਾ ਅਦਬ ਸਤਿਕਾਰ ਕਰੀਏ। ਭੁੱਲ।